ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਪਹੁੰਚੇ ਹਾਂ ਗੁਰਦੁਆਰਾ ਧੰਨ ਧੰਨ ਮਾਤਾ ਦਮੋਦਰੀ ਜੀ, ਗੁਰੂ ਕੇ ਮਹਿਲ, ਪਾਤਸ਼ਾਹੀ ਛੇਵੀਂ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ। ਆਜੋ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਾਣੀਏ ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਆਜੋ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਨਾਲ ਨਾਲ ਆਪ ਜੀ ਨਾਲ ਇਤਿਹਾਸ ਸਾਂਝਾ ਕਰਦੇ ਹਾਂ।
ਮਾਤਾ ਦਮੋਦਰੀ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਤਨੀ ਸਨ। ਪਿੰਡ ਡਰੋਲੀ ਦੇ ਵਸਨੀਕ ਭਾਈ ਸਾਈਂ ਦਾਸ ਜੀ ਤੇ ਉਹਨਾਂ ਦੀ ਪਤਨੀ ਮਾਤਾ ਰਾਮੋ ਜੀ, ਜੋ ਮਾਤਾ ਦਮੋਦਰੀ ਜੀ ਦੇ ਭੈਣ ਜੀ ਸਨ, ਉਹਨਾਂ ਨੇ ਇੱਕ ਨਵਾਂ ਮਕਾਨ ਬਣਾਇਆ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕੀਤਾ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਕਿਸੇ ਸਮੇਂ ਇੱਥੇ ਆਏ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਸਮਾਂ ਗੁਜ਼ਾਰ ਰਹੇ ਸਨ, ਉਸ ਸਮੇਂ ਹੀ ਬਾਬਾ ਗੁਰਦਿੱਤਾ ਜੀ ਦਾ ਵੀ ਇਸ ਪਿੰਡ ਵਿੱਚ ਹੀ ਜਨਮ ਹੋਇਆ। ਕੁਝ ਸਮਾਂ ਬੀਤ ਜਾਣ ਤੇ ਸਾਵਣ ਦੇ ਮਹੀਨੇ ਸੋਲਾਂ ਸੌ ਅਠਾਸੀ ਈਸਵੀ ਨੂੰ ਮਾਤਾ ਦਮੋਦਰੀ ਜੀ ਅਕਾਲ ਚਲਾਣਾ ਕਰ ਗਏ ਤੇ ਸੱਚਖੰਡ ਜਾ ਬਿਰਾਜੇ। ਮਾਤਾ ਜੀ ਦਾ ਸੰਸਕਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਪਿੰਡ ਵਿੱਚ, ਜਿਸ ਅਸਥਾਨ ਦੇ ਆਪਾਂ ਦਰਸ਼ਨ ਕਰ ਰਹੇ ਹਾਂ, ਗੁਰਦੁਆਰਾ ਅੰਗੀਠਾ ਸਾਹਿਬ ਵਿਖੇ ਕੀਤਾ। ਬਾਅਦ ਵਿੱਚ ਮਾਤਾ ਦਮੋਦਰੀ ਜੀ ਦੇ ਅਕਾਲ ਚਲਾਣੇ ਤੋਂ ਬਾਅਦ ਮਾਤਾ ਰਾਮੋ ਜੀ ਤੇ ਉਹਨਾਂ ਦੇ ਪਤੀ ਸਾਈਂ ਦਾਸ ਜੀ ਵੀ ਸਰੀਰ ਛੱਡ ਗਏ ਅਤੇ ਬਾਅਦ ਵਿੱਚ ਨਰੈਣ ਦਾਸ ਜੀ ਤੇ ਮਾਤਾ ਦਇਆ ਕੌਰ ਜੀ, ਉਹ ਵੀ ਸਰੀਰ ਛੱਡ ਗਏ, ਜੋ ਮਾਤਾ ਦਮੋਦਰੀ ਜੀ ਦੇ ਮਾਤਾ ਪਿਤਾ ਸਨ। ਇਹਨਾਂ ਪੰਜਾਂ ਮਹਾਨ ਰੂਹਾਂ ਦੇ ਸੰਸਕਾਰ ਗੁਰੂ ਸਾਹਿਬ ਜੀ ਨੇ ਆਪਣੇ ਹੱਥੀਂ ਇਸ ਸਥਾਨ 'ਤੇ ਕੀਤੇ ਤੇ ਦਰਬਾਰ ਸਾਹਿਬ ਦੇ ਵਿੱਚ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਉਹ ਅੰਗੀਠਾ ਸਾਹਿਬ ਹੈ ਜੋ ਪੰਜ ਮਹਾਨ ਰੂਹਾਂ ਦਾ ਅੰਗੀਠਾ ਸਾਹਿਬ ਹੇਠਾਂ ਬਣਾਇਆ ਗਿਆ, ਉੱਪਰ ਨਵਾਂ ਦਰਬਾਰ ਸਾਹਿਬ ਬਣ ਚੁੱਕਾ ਹੈ, ਕਿਉਂਕਿ ਉਦੋਂ ਧਰਤੀ ਨੀਵੀਂ ਹੋਵੇਗੀ, ਇਹ ਜਗ੍ਹਾ ਨੀਵੀਂ ਹੋਵੇਗੀ, ਇਸ ਕਰਕੇ ਉਹ ਅੰਗੀਠਾ ਸਾਹਿਬ ਨੀਵਾਂ ਰਹਿ ਗਿਆ ਤੇ ਉੱਪਰ ਦਰਬਾਰ ਸਾਹਿਬ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਦਿੱਤਾ ਗਿਆ। ਇਹ ਅੰਗੀਠਾ ਸਾਹਿਬ ਉਹਨਾਂ ਪੰਜ ਮਹਾਨ ਸ਼ਖਸੀਅਤਾਂ ਦਾ ਅੰਗੀਠਾ ਸਾਹਿਬ ਆ ਜਿਨ੍ਹਾਂ ਦੇ ਸੰਸਕਾਰ ਇੱਥੇ ਕੀਤੇ ਗਏ ਸੀ। ਮਾਤਾ ਦਮੋਦਰੀ ਜੀ, ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਧਰਮ ਪਤਨੀ ਸਨ, ਤੇ ਮਾਤਾ ਦਮੋਦਰੀ ਜੀ ਦੇ ਪਿਤਾ ਨਰੈਣ ਦਾਸ ਜੀ ਤੇ ਮਾਤਾ ਦਇਆ ਕੌਰ ਜੀ ਤੇ ਮਾਤਾ ਦਮੋਦਰੀ ਜੀ ਦੇ ਭੈਣ ਮਾਤਾ ਰਾਮੋ ਜੀ ਤੇ ਭਣਵਈਆ ਸਾਈਂ ਦਾਸ ਜੀ, ਜਿਨ੍ਹਾਂ ਦਾ ਪਿੰਡ ਵੀ ਡਰੋਲੀ ਭਾਈ ਸੀਗਾ। ਉਹਨਾਂ ਪੰਜ ਮਹਾਨ ਰੂਹਾਂ ਦੇ ਇੱਥੇ ਸੰਸਕਾਰ ਕੀਤੇ ਗਏ ਸੀ ਤੇ ਅੰਗੀਠਾ ਸਾਹਿਬ ਉਹਨਾਂ ਦੀ ਯਾਦ ਦੇ ਵਿੱਚ ਬਣਿਆ ਹੋਇਆ। ਬਾਅਦ ਵਿੱਚ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਕਿਹਾ ਕਿ ਹੁਣ ਇੱਥੇ ਮਨ ਨਹੀਂ ਲੱਗਦਾ, ਆਪਾਂ ਡਰੋਲੀ ਭਾਈ ਤੋਂ ਭਾਈ ਰੂਪੇ ਵੱਲ ਜਾਣਾ ਹੈ। ਜਦ ਗੁਰੂ ਸਾਹਿਬ ਜੀ ਭਾਈ ਰੂਪੇ ਨੂੰ ਜਾਣ ਲੱਗੇ ਤਾਂ ਸੰਗਤ ਨੇ ਕਿਹਾ ਕਿ ਗੁਰੂ ਸਾਹਿਬ ਜੀ, ਸਾਡੀਆਂ ਗਰੀਬਾਂ ਦੀਆਂ ਦੁੱਖ ਤਕਲੀਫਾਂ ਕੌਣ ਸੁਣਿਆ ਕਰੇਗਾ? ਫਿਰ ਗੁਰੂ ਜੀ ਨੇ ਕਿਹਾ ਕਿ ਅੱਜ ਤੋਂ ਬਾਅਦ ਇਸ ਸਥਾਨ ਤੇ ਮਾਤਾ ਦਮੋਦਰੀ ਜੀ ਚੌਵੀ ਘੰਟੇ ਪਹਿਰਾ ਦਿਆ ਕਰਨਗੇ। ਸੋ ਜੋ ਵੀ ਸੱਚੇ ਮਨ ਨਾਲ ਇਸ ਸਥਾਨ ਤੇ ਆ ਕੇ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਕਰੇਗਾ ਤਾਂ ਉਹਨਾਂ ਦੀਆਂ ਦੁੱਖ ਤਕਲੀਫਾਂ ਮਾਤਾ ਜੀ ਆਪ ਦੂਰ ਕਰਿਆ ਕਰਨਗੇ। ਸੋ ਪਰਮਾਤਮਾ ਦਾ ਸਿਮਰਨ ਕਰਨਾ, ਅਸੀਂ ਤੁਹਾਡੇ ਅੰਗ ਸੰਗ ਰਹਾਂਗੇ। ਇਹ ਕਹਿ ਕੇ ਗੁਰੂ ਸਾਹਿਬ ਜੀ ਇੱਥੋਂ ਭਾਈ ਰੂਪੇ ਵੱਲ ਚਲੇ ਗਏ। ਆਪ ਜੀ ਦਰਸ਼ਨ ਕਰ ਸਕਦੇ ਹੋ ਕਿ ਜੋ ਸਰੋਵਰ ਸਾਹਿਬ ਵੀ ਇੱਥੇ ਬਣਿਆ ਹੋਇਆ ਹੈ। ਜਿਹੜੀਆਂ ਸੰਗਤਾਂ ਇੱਥੇ ਦਰਸ਼ਨਾਂ ਵਾਸਤੇ ਆਉਂਦੀਆਂ ਨੇ, ਉਹ ਇਸ ਸਰੋਵਰ ਤੇ ਇਸ਼ਨਾਨ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਮਾਤਾ ਦਮੋਦਰੀ ਜੀ ਦੇ ਪਵਿੱਤਰ ਸਥਾਨ ਦੇ ਆਪ ਜੀ ਨੂੰ ਦਰਸ਼ਨ ਕਰਵਾਉਂਦਿਆਂ ਤੋਂ ਅਤੇ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫੀ ਬਖਸ਼ਣੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਇਹ ਇਤਿਹਾਸ ਕੋਈ ਦੂਰ ਦਰੇਡੇ ਬੈਠਾ ਵੀ ਜਾਣ ਸਕੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਆਪ ਸੰਗਤਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।